ਸੜਕ ਤੇ ਅਣਸੁਖਾਵੀ ਘਟਨਾ ਤੋਂ ਬਾਅਦ ਹਰ ਇੱਕ ਸਕਿੰਟ ਬਹੁਤ ਅਹਿਮ ਹੁੰਦਾ ਹੈ, ਪਰ ਹੁਣ ਸੜਕਾਂ ਤੇ ਹੋਣ ਵਾਲੇ ਐਕਸੀਡੈਂਟ ਅਤੇ ਮੌਤ ਦਰ ਦੇ ਵਿੱਚ 50% ਕਮੀ ਆਈ ਹੈ। ਇਹ ਸਭ ਕੁਝ ਭਗਵੰਤ ਮਾਨ ਦੀ ਅਗਵਾਈ ਵਾਲੀ ਪੰਜਾਬ ਸਰਕਾਰ ਦੁਆਰਾ ਨਿਯੁਕਤ ਕੀਤੀ ਗਈ ਸੜਕ ਸੁਰੱਖਿਆ ਫੋਰਸ ਦੇ ਸਦਕਾ ਹੋਇਆ।
ਜਦੋਂ ਸਾਨੂੰ ਕੋਈ ਐਮਰਜੈਂਸੀ ਕਾਲ ਆਉਂਦੀ ਕੰਟਰੋਲ ਰੂਮ ਤੋਂ, ਤੁਰੰਤ ਮੌਕੇ 'ਤੇ ਪਹੁੰਚ ਕੇ ਕਾਰਵਾਈ ਸ਼ੁਰੂ ਕਰੀ ਦੀ ਹੈ ਜੀ। ਜ਼ਖਮੀਆਂ ਨੂੰ ਮਲ੍ਹਮ ਪੱਟੀ ਕਰੀ ਦੀ ਹੈ ਜੀ ਤੇ ਐਂਬੂਲੈਂਸ ਬੁਲਾ ਕੇ ਜਿਹੜੇ ਜ਼ਿਆਦਾ ਜ਼ਖਮੀ ਹੁੰਦੇ ਉਹਨਾਂ ਨੂੰ ਹਸਪੀਟਲ ਪਹੁੰਚਾ ਦਿੱਤਾ ਜਾਂਦਾ ਹੈ।
ਐਜ਼ ਅ ਲੇਡੀ ਕਾਂਸਟੇਬਲ ਅਸੀਂ ਮਹਿਲਾਵਾਂ ਨੂੰ ਜੋ ਵੀ ਕੋਈ ਦਿੱਕਤ ਆਉਂਦੀ ਹੈ, ਪਰੇਸ਼ਾਨੀ ਆਉਂਦੀ ਆ, ਤੇ ਉਸ ਨੂੰ ਅਸੀਂ ਸੋਲਵ ਕਰਦੇ ਹਾਂ।
ਪਹਿਲਾ ਸੂਬਾ ਹੈ ਪੰਜਾਬ ਜਿਹਨੇ ਆਪਦੀ ਸੜਕਾਂ ਵਾਸਤੇ ਅੱਡ ਪੁਲਿਸ ਬਣਾ ਲਈ। ਤੁਸੀਂ ਖੜੀਆਂ ਦੇਖੀ ਹੋਣੀਆਂ ਗੱਡੀਆਂ ਉਹਨਾਂ ਦੀਆਂ। ਪਿਛਲੇ ਸਾਲ ਦੇ ਮੁਕਾਬਲੇ ਇਸ ਸਾਲ ਘੱਟ ਮੌਤਾਂ ਹੋਈਆਂ ਨੇ, ਕਿਉਂਕਿ ਟਾਈਮ ਤੇ ਪਹੁੰਚ ਜਾਂਦੇ ਆ, ਚੱਕ ਕੇ ਹਸਪਤਾਲ ਚ ਲੈ ਜਾਂਦੇ ਆ।
ਕੀ ਹੈਗਾ?
ਅਨਸੇਫ ਦਾ ਮਤਲਬ ਹੈਗਾ ਕਿ ਇਹ ਘੀ ਜਿਹੜਾ ਹੈਗਾ ਆ, ਇਹ ਖਾਣਯੋਗ ਨਹੀਂ ਹੈਗਾ ਆ, ਇਹ ਕਿਸੇ ਨੂੰ ਵੀ ਨਹੀਂ ਤੁਸੀਂ ਖਵਾ ਸਕਦੇ ਆ। ਦਾ ਮਤਲਬ ਇਹ ਬਿਲਕੁਲ ਹੀ ਖਾਣਯੋਗ ਨਹੀਂ ਹੈਗਾ। ਇਹ ਅਸੀਂ ਦੁਬਾਰਾ ਇਹਨਾਂ ਨੂੰ ਅਸੀਂ ਨੋਟਿਸ ਵੀ ਭੇਜ ਦਿੱਤਾ ਗਿਆ, ਰੀਸੈਂਪਲਿੰਗ ਵੀ ਜੇ ਇਹ ਕਹਿਣਗੇ ਤੇ ਕਰਵਾਈ ਜਾਏਗੀ। ਅਗਰ ਉਹਦੇ 'ਚ ਜੋ ਵੀ ਆਂਦਾ, ਫਿਰ ਉਹਨਾਂ ਦੇ ਦੌਰਾਨ ਉਹ ਅਗੇਂਸਟ ਅਸੀਂ ਕਾਨੂੰਨੀ ਕਾਰਵਾਈ ਕਰਾਂਗੇ।
ਹੁਣ
ਸਰ, ਲੋਕਾਂ ਨੂੰ ਕੀ ਕੀ ਖਾ, ਤੁਸੀਂ ਕਹਿੰਦੇ ਵੀ ਲੋਕਾਂ ਨੂੰ ਕਿਹੜਾ ਘੇ ਖਾਣ? ਲੋਕ ਤਾਂ ਇਸ ਵੇਲੇ 605 ਪਏ, ਜਿੰਨੀਆਂ ਕੁਆਲਿਟੀਆਂ ਆਉਂਦੀਆਂ, ਕੋਈ ਕਹਿੰਦੇ ਡੁਪਲੀਕੇਟ, ਕੋਈ ਕੁਛ ਹੈ ਵੀ।
ਜੇ ਕੋਈ ਹੈ ਆਪਣਾ 20-30 ਰੁਪਏ ਘੱਟ ਲੈ ਕੇ ਖਰਚ ਕੇ, ਇਹ ਨਾ ਕਹੋ ਕਿ ਮੈਂ ਘੱਟ ਖਰਚ ਲੈਣਾ ਤੇ ਉਹ ਘਿਓ ਵਰਤ ਲਵਾਂਗਾ। ਇਹਦੇ 'ਚ ਨਾ ਕੰਪਰੋਮਾਈਜ਼ ਕਰੋ, ਸਿਹਤ ਲਈ ਨਾ ਕੰਪਰੋਮਾਈਜ਼ ਕਰੋ। ਬੈਸਟ ਹੈਗਾ ਆ ਕਿ ਤੁਸੀਂ ਅੱਛੇ ਬ੍ਰਾਂਡ ਦਾ ਹੀ ਘਿਓ ਲਓ। ਸਤਿ ਸ਼੍ਰੀ ਅਕਾਲ। ਅੱਜ ਸਾਨੂੰ ਗੁਪਤ ਸੂਤਰਾਂ ਅਨੁਸਾਰ ਪਤਾ ਲੱਗਾ ਸੀ ਕਿ ਇੱਕ ਗੋਦਾਮ ਹੈਗਾ ਆ ਹੁਸ਼ਿਆਰਪੁਰ ਸਿਟੀ ਦੇ ਵਿੱਚ, ਜਿੱਥੇ ਕਿ ਦੇਸੀ ਘਿਓ ਜਿਹੜਾ ਹੈਗਾ ਆ, ਉਹ ਕਾਫੀ ਤਾਦਾਦ 'ਚ ਮਿਲਦਾ ਆ ਔਰ ਜਿਹੜੀ ਕੁਆਲਿਟੀ 'ਤੇ ਕੰਪਰੋਮਾਈਜ਼ ਹੈਗਾ, ਉਹਨੂੰ ਅਸੀਂ ਸ਼ੱਕ ਦੇ ਆਧਾਰ 'ਤੇ ਅਸੀਂ ਉਸੇ ਵਿਜ਼ਿਟ ਕੀਤਾ।
ਸਰ
ਇਸ ਤੋਂ ਇਲਾਵਾ ਇਹਨਾਂ ਦਾ ਇੱਕ ਸੈਂਪਲ ਵੀ ਅਸੀਂ ਪਹਿਲੇ ਲਿੱਤਾ ਸੀ, ਉਹ ਕਿਸੇ ਹੋਰ ਦੁਕਾਨ ਤੋਂ ਲਿੱਤਾ ਸੀ, ਸੇਮ ਕੰਪਨੀ ਦਾ, ਸੇਮ ਬ੍ਰਾਂਡ ਦਾ, ਔਰ ਉਹ ਜਿਹੜਾ ਅਨਸੇਫ ਆਇਆ।
ਉਹ ਵੇਲੇ
ਉਹਨੂੰ ਹੀ ਛਾਣਬੀਨ ਕਰਦੇ ਹੋਏ ਅਸੀਂ ਇਸ ਨਤੀਜੇ 'ਤੇ ਪਹੁੰਚੇ ਹਾਂ ਤੇ ਔਰ ਇਸ ਗੋਦਾਮ 'ਤੇ ਰੇਡ ਕੀਤਾ ਜਾ ਕੇ, ਔਰ ਇੱਥੇ ਸਾਨੂੰ ਤਿੰਨ ਚਾਰ ਵੈਰਾਈਟੀਜ਼ ਦੇ ਘਿਓ ਮਿਲੇ ਆ, ਜਿਨ੍ਹਾਂ ਚੋਂ ਕਿ ਅਸੀਂ ਜਿੰਨੇ ਵੀ ਹੈਗੇ ਸੀ, ਇੱਕ ਦੇ ਸੈਂਪਲ ਵੀ ਲਿੱਤੇ ਹੈਗਾ, ਦੂਸਰਾ ਪਹਿਲੇ ਸੈਂਪਲ ਅਨਸੇਫ ਆ ਚੁੱਕਾ ਹੈ। ਉਹਦੇ ਅਗੇਂਸਟ ਅਸੀਂ ਕਾਰਵਾਈ ਕਰਾਂਗੇ ਜੋ ਵੀ ਕਾਨੂੰਨੀ ਬਣਦੀ ਹੋਈ ਹੈ, ਔਰ ਜਿਹੜੇ ਬਾਕੀ ਜਿੰਨਾ ਵੀ ਘਿਓ ਉਸੇ ਸੇਮ ਬ੍ਰਾਂਡ ਦਾ ਹੈ, ਅਸੀਂ ਉਹਨੂੰ ਸੀਲ ਕਰਕੇ ਇੱਥੇ ਹੀ ਗੋਦਾਮ ਵਿੱਚ ਅੰਡਰ ਲੌਕ ਐਂਡ ਕੀ ਕਰ
ਸਰ, ਇਹ ਅਨਸੇਫ।
ਸਰ, ਤੁਸੀਂ ਕਿਹਾ ਕਿ ਅਨਸੇਫ ਜਿਹੜਾ ਹੈਗਾ, ਜਨਤਾ ਨੂੰ ਜਰਾ ਦੱਸ ਦਿਓ ਅਨਸੇਫ ਦਾ ਮਤਲਬ ਕੀ ਹੈਗਾ?
ਹਾਂਜੀ। ਅਨਸੇਫ ਦਾ ਮਤਲਬ ਹੈਗਾ ਕਿ ਇਹ ਘੀ ਜਿਹੜਾ ਹੈਗਾ ਆ, ਇਹ ਖਾਣਯੋਗ ਨਹੀਂ ਹੈਗਾ ਆ, ਇਹ ਕਿਸੇ ਨੂੰ ਵੀ ਨਹੀਂ ਤੁਸੀਂ ਖਵਾ ਸਕਦੇ ਆ। ਇਹ ਘਿਓ ਹੁੰਦਾ ਸਬ ਸਟੈਂਡਰਡ। ਸਬ ਸਟੈਂਡਰਡ ਦਾ ਮਤਲਬ ਹੁੰਦਾ ਹੈ ਕਿ ਉਹ ਕੁਆਲਿਟੀ ਨਾਲ ਥੋੜ੍ਹਾ ਕੰਪਰੋਮਾਈਜ਼ ਹੈਗਾ, ਲੇਕਿਨ ਅਨਸੇਫ ਦਾ ਮਤਲਬ ਇਹ ਬਿਲਕੁਲ ਹੀ ਖਾਣਯੋਗ ਨਹੀਂ ਹੈਗਾ। ਇਹ ਅਸੀਂ ਦੁਬਾਰਾ ਇਹਨਾਂ ਨੂੰ ਅਸੀਂ ਨੋਟਿਸ ਵੀ ਭੇਜ ਦਿੱਤਾ ਗਿਆ, ਰੀਸੈਂਪਲਿੰਗ ਵੀ ਜੇ ਇਹ ਕਹਿਣਗੇ ਤੇ ਕਰਵਾਈ ਜਾਏਗੀ। ਅਗਰ ਉਹਦੇ 'ਚ ਜੋ ਵੀ ਆਂਦਾ, ਫਿਰ ਉਹਨਾਂ ਦੇ ਦੌਰਾਨ ਉਹ ਅਗੇਂਸਟ ਅਸੀਂ ਕਾਨੂੰਨੀ ਕਾਰਵਾਈ ਕਰਾਂਗੇ।
ਹੁਣ ਸੀ।
ਸਰ, ਲੋਕਾਂ ਨੂੰ ਕੀ ਕੀ ਖਾ, ਤੁਸੀਂ ਕਹਿੰਦੇ ਵੀ ਲੋਕਾਂ ਨੂੰ ਕਿਹੜਾ ਘੇ ਖਾਣ? ਲੋਕ ਤਾਂ ਇਸ ਵੇਲੇ 605 ਪਏ, ਜਿੰਨੀਆਂ ਕੁਆਲਿਟੀਆਂ ਆਉਂਦੀਆਂ, ਕੋਈ ਕਹਿੰਦੇ ਡੁਪਲੀਕੇਟ, ਕੋਈ ਕੁਛ ਹੈ, ਵੀ ਖਾਣ ਕੀ ਲੋਕ?
ਦੇਖੋ, ਪੰਜਾਬ ਸਰਕਾਰ ਦਾ, ਜਿੱਦਾਂ ਸਾਡੇ ਮੁੱਖ ਮੰਤਰੀ ਸਾਹਿਬ ਵੀ ਸਾਡੇ ਖੁਦ ਦਾ ਬ੍ਰਾਂਡ ਜਿਹੜਾ ਹੈਗਾ ਅਮੂਲ ਹੈਗਾ ਜਾਂ ਵੇਰਕਾ ਹੈਗਾ, ਉਹਨੂੰ ਬੜਾ ਪ੍ਰਮੋਟ ਕਰਦੇ ਆ, ਕਿਉਂਕਿ ਇਹ ਪੰਜਾਬ ਦਾ ਇੱਕ ਮੰਨਿਆ ਹੈ ਕਿ ਉਹ ਮੰਨਿਆ ਜਾਂਦਾ। ਸੋ ਅਸੀਂ ਵੀ ਲੋਕਾਂ ਨੂੰ ਇਹ ਕਹਿਣਾ ਚਾਹਾਂਗੇ ਕਿ ਬ੍ਰਾਂਡਡ ਜਿਹੜਾ ਹੈਗਾ ਕਿ ਉਹ ਵਧੀਆ ਦੁਕਾਨ ਤੋਂ, ਵਧੀਆ ਸ਼ਾਪ ਤੋਂ ਹੀ ਲਿੱਤਾ ਜਾਵੇ, ਤਾਂ ਕਿ ਉਹ ਖਾਣਯੋਗ ਹੋਵੇ। ਔਰ ਇੱਕ ਹੋਰ ਮੈਂ ਕਹਿਣਾ ਚਾਹੂੰਗਾ ਸਾਰੇ ਹੁਸ਼ਿਆਰਪੁਰ ਨਿਵਾਸੀਆਂ ਨੂੰ ਕਿ ਜਿਹੜਾ ਟ੍ਰੈਂਡ ਚੱਲਿਆ ਆ ਕਿ ਜੋਤ ਵਾਲਾ ਘਿਓ ਜਾਂ ਖਾਣ ਵਾਲਾ ਘਿਓ ਕੋਈ ਵੱਖਰੀ ਚੀਜ਼ ਹੈਗੀ ਹੈ, ਇਹ ਗਲਤ ਹੈਗਾ ਆ। ਕੋਈ ਵੀ ਤੁਹਾਨੂੰ ਦੁਕਾਨਦਾਰ ਜੋਤ ਵਾਲਾ ਘਿਓ ਕਹਿ ਕੇ ਵੇਚਦਾ, ਕਿਉਂਕਿ ਜੋਤ ਨੂੰ ਤੁਸੀਂ ਕੋਈ ਦੁਕਾਨਦਾਰ ਜਾਂ ਕੋਈ ਕਸਟਮਰ ਜਿਹੜਾ ਹੈ ਉੱਥੇ ਸ਼ਰਧਾ ਦੇ ਨਾਲ ਜਾਂਦਾ ਆ, ਉੱਥੇ ਮੰਦਰਾਂ 'ਚ ਜਾਂਦਾ ਜਾਂ ਗੁਰਦੁਆਰਾ ਸਾਹਿਬ ਜਿਹਦੇ ਜਾਂਦਾ ਆ, ਉੱਥੇ ਜਾ ਕੇ ਉਹਨੂੰ ਜੋਤ ਲਈ ਚੜ੍ਹਾ ਦਿੰਦਾ। ਬਾਅਦ 'ਚ ਉਹਦਾ ਹੀ ਅਗਰ ਪ੍ਰਸ਼ਾਦ ਬਣਾ ਕੇ ਅਸੀਂ ਖਾ ਲਾਂਗੇ ਤਾਂ ਉਸ ਨੂੰ ਨੁਕਸਾਨਦਾਇਕ ਪਹੁੰਚਾ ਸਕਦਾ। ਸੋ ਮੈਂ ਇਹ ਕਹਿਣਾਗਾ, ਇੱਦਾਂ ਦੀ ਕੋਈ ਨਹੀਂ ਹੈਗੀ ਇਹ ਚੀਜ਼। ਉਹ 'ਤੇ ਦੇਸੀ ਘਿਓ ਹੀ ਲਿਖਿਆ ਹੁੰਦਾ ਹੈ ਹਰ ਬ੍ਰਾਂਡ ਦੇ ਉੱਪਰ, ਜਿਹੜਾ ਕਿ ਈਟੇਬਲ ਹੈਗਾ ਆ, ਖਾਣ ਲਈ ਹੈਗਾ ਆ, ਉਹਨੂੰ ਖਾਣ ਲਈ ਹੀ ਵਰਤੋ ਜਾਏ। ਕੋਈ ਹੈ ਆਪਣਾ 20-30 ਰੁਪਏ ਘੱਟ ਲੈ ਕੇ ਖਰਚ ਕੇ, ਇਹ ਨਾ ਕਹੋ ਕਿ ਮੈਂ ਘੱਟ ਖਰਚ ਲੈਣਾ ਤੇ ਉਹ ਘਿਓ ਵਰਤ ਲਵਾਂਗਾ। ਇਹਦੇ 'ਚ ਨਾ ਕੰਪਰੋਮਾਈਜ਼ ਕਰੋ, ਸਿਹਤ ਲਈ ਨਾ ਕੰਪਰੋਮਾਈਜ਼ ਕਰੋ। ਬੈਸਟ ਹੈਗਾ ਆ ਕਿ ਤੁਸੀਂ ਅੱਛੇ ਬ੍ਰਾਂਡ ਦਾ ਹੀ ਘਿਓ ਲਓ, ਚੰਗੀ ਜਗ੍ਹਾ ਤੋਂ ਲਓ, ਉਹਦੇ ਨਾਲ ਹੀ ਤੁਹਾਨੂੰ ਤੁਹਾਡੀ ਸਿਹਤ ਲਈ ਠੀਕ ਰਹੇਗਾ, ਕਿਉਂਕਿ ਅਸੀਂ ਮਿਸ਼ਨ ਤੰਦਰੁਸਤ ਦੇ ਤਹਿਤ ਇਹ ਹਮੇਸ਼ਾ ਹੀ ਕਾਰਵਾਈ ਕਰਦੇ ਰਹਿੰਦੇ ਹਾਂ ਔਰ ਅਗਾਂਹ ਵੀ ਕਰਦੇ ਰਵਾਂਗੇ।
ਕੀ ਇਹਨਾਂ ਨੇ ਸ਼ਹਿਰ ਦੇ ਵਿੱਚ ਘੇ ਵੇਚਿਆ ਵੀ ਹੋਇਆ ਦੁਕਾਨਦਾਰਾਂ ਨੇ ਪਹਿਲੇ?
ਨਹੀਂ, ਅਸੀਂ ਇਸ ਹੈਗਾ ਕਿ ਜਿਹੜੇ ਜਿਹੜੇ ਵੀ ਜਗ੍ਹਾ 'ਤੇ ਅਸੀਂ ਛਾਪੇਮਾਰੀ ਕਰ ਰਹੇ ਹਾਂ, ਜਿੱਥੇ ਜਿੱਥੇ ਵੀ ਇਸ ਬ੍ਰਾਂਡ ਦੇ ਹੈਗੇ ਆ, ਉਹਨਾਂ ਨੂੰ ਅਸੀਂ ਰਿਕਾਲ ਕਰਾਉਣ ਲਈ ਵੀ ਕਵਾਂਗੇ। ਔਰ ਜੇ ਦੁਬਾਰਾ ਨਹੀਂ, ਬੈਚ ਨੰਬਰ ਸੇਮ ਦਾ ਲੈ ਲਓ ਨਾ,
ਨਹੀਂ ਸਰ, ਸੇਮ ਬੈਚ ਦਾ ਕਿਉਂ ਲੈ ਲਈਏ ਸਰ?
ਉਹ ਸੇਮ ਹੈਗਾ ਨਾ, ਬਟ ਤੁਸੀਂ
ਉਹ ਸਰ ਸੇਮ ਹੈ, ਡਿਸਟਰੋਏ ਬਣਦਾ ਸਰ ਇਹਦਾ ਤਾਂ, ਇਹ ਤਾਂ ਪੂਰਾ ਡਿਸਟਰੋਏ ਬਣਦਾ ਹੈ।
ਨਹੀਂ ਹੈਗਾ ਨਾ ਕਿ
ਇਹ ਸਰ ਡਿਸਟਰੋਏ।
ਕਸਟਮਰ ਨੇ ਚੈਲੰਜ ਨਹੀਂ ਹਾਲੇ ਕੀਤਾ।
ਹਾਂ,
ਸੈਕਿੰਡ ਸੈਂਪਲ ਦੀ ਰਿਪੋਰਟ ਫਾਈਨਲ ਨਹੀਂ ਆਈ।
ਤੁਸੀਂ ਰੱਖੋ ਅਜੇ, ਜੇ ਡਿਸਟਰੋਏ ਦੀ ਲੋੜ ਪੈਗੀ ਤੇ ਅਸੀਂ ਕਰਾ ਲਾਂਗੇ ਬਾਅਦ।
ਹਾਂ, ਜੇ ਉਹ ਕਹਿੰਦਾ ਅੜਦਾ ਤੇ।
ਹਜੇ ਤੁਸੀਂ ਸੀਲ ਕਰੋ ਉਹਨਾਂ ਨੂੰ, ਸੀਲ ਕਰੋ ਉਹਨਾਂ ਨੂੰ।
ਇਹ ਫਿਰ ਸੈਂਪਲ ਨਹੀਂ ਲੈਂਦੇ, ਸੀਲ ਕਰ ਦਿੰਦੇ ਉਹਨੂੰ ਪਾਓ।
ਹਾਂ।
ਰੰਗ ਪਾਇਆ ਇਹ। ਛੱਡੋ, ਹਜੇ ਰਹਿਣ ਦਿਓ, ਆਪਾਂ ਕਾਰਵਾਈ ਕਰ ਲਈ ਫਿਰ ਐਂਡ ਤੇ।
ਅਜੇ ਰਹਿਣ ਦਿਓ, ਕਾਰਵਾਈ ਤਾਂ ਕਰ ਲੈਂਦੇ ਸਰ।